ਲਿਆ ਮੈਂ ਸਲੈਬ ਜੀ ਸਾਫ਼ ਕਰਾਂ, ਕੰਮ 'ਚ ਤੇ ਜੀ ਨਹੀਂ ਲੱਗਣ ਦਿਆ। ਵੇਖ ਕਿੱਦਾਂ ਗੰਦ ਪਾਇਆ, ਮੇਰਾ ਤੇ ਧਿਆਨ ਉੱਧਰ ਜਾਂਦਾ ਵਾਰ-ਵਾਰ ਵੀ ਕੀ ਕਰਾਂ ਉਹਨਾਂ ਦਾ। ਉਹਨਾਂ ਦੀ ਤੇ ਬਹੁਤ ਬਣਦੀ, ਉਹਨਾਂ ਦੀ ਤੇ ਕਿਤੇ ਸੂਈ ਨਹੀਂ ਲੰਘਦੀ। ਇੰਨਾ ਮੈਂ ਕਿਤੇ ਪਾ ਕੇ ਆਈ ਇੱਕ ਦੂਜੇ 'ਚ ਵੀ ਲੜਾਈ ਪੈ ਜੇ, ਪਰ ਕਿੱਥੇ, ਉਹ ਤੇ ਇੱਕ ਦੂਜੇ ਗੱਲ 'ਚ ਨਹੀਂ ਆਉਂਦੀਆਂ, ਮੇਰੀ ਗੱਲ 'ਚ ਹੀ ਨਹੀਂ ਆਉਂਦੀਆਂ। ਮੈਂ ਬਚਿੱਤਰ ਨਾਲ ਗੱਲ ਕਰਦੀ ਕਿਤੇ ਜਾਨੀ, ਬਾਬਾ ਬੂਬਾ ਲੱਭਦੀ ਕੋਈ ਤੇ ਮੰਗਦੀ ਇਹਦੇ ਕੋਲ ਪੈਸੇ ਤੇ ਜਾਨੀ ਕਿਤੇ ਬਾਬੇ ਕੋਲ। ਏਦਾਂ ਨਹੀਂ ਸੂਤਰ ਆਉਣਾ ਇਹਨਾਂ ਤੇ ਕਰਨੇ ਨਹੀਂ, ਇਹਨਾਂ ਦੇ ਜੋਬਾਂ ਤੇ ਲੱਗ ਜਾਣਾ ਦੋਵਾਂ ਜਾਣੀਆਂ ਨੇ, ਇਹਨਾਂ ਦੇ ਹੱਡ ਸ਼ਾਹੂਕਾਰ ਬਣ ਜਾਣਾ ਦਿਨਾਂ 'ਚ ਹੀ। ਚੱਲ ਕਰਦੀ ਗੱਲ ਉਹਦੇ ਨਾਲ।
ਗਿਰੀ ਵੀ ਖਾ ਲਓ। ਓ ਵਾਹਿਗੁਰੂ।
ਹਾਂ ਬਚਿੱਤਰ, ਕੀ ਕਰਨ ਡਏ ਹੋ?
ਹਾਂ, ਆ ਗਈ।
ਬਹਿ ਜਾ ਇੱਥੇ, ਮੈਂ ਗੱਲ ਕਰਨੀ ਸੀ ਇੱਕ।
ਬਹਿ ਜਾ, ਬਹਿਣਾ ਹੀ।
ਕਿੱਥੇ ਤੁਸੀਂ ਬੈਠੇ ਜੋ? ਅੰਦਰ ਜਾ ਕੇ ਅੰਦਰ ਬਈਏ, ਪੱਖੇ ਥੱਲੇ ਆ ਜਾਓ।
ਮੈਂ ਤੇ ਪੱਠੇ ਪਾਉਣ ਡਿਆ ਹਾਂ, ਹੁਣੇ ਆ ਕੇ ਵਿਹਲਾ।
ਤੇ ਮੈਨੂੰ ਨਾ ਪੈਸੇ ਚਾਹੀਦੇ ਥੋੜੇ ਜਿਹੇ।
ਪੈਸੇ ਕਰਨੇ ਤੂੰ?
ਪੈਸੇ ਮੈਨੂੰ ਚਾਹੀਦੇ। ਤੁਹਾਨੂੰ ਪਤਾ ਲੱਗਾ ਆਪਣੇ ਨਾਲ ਦੀ ਗੁਆਂਢਣ ਜਿਹੜੀ ਉਹ ਜੌਬ ਤੇ ਲੱਗ ਗਈ ਹੈ?
ਜੌਬ ਤੇ? ਕਾਹਦੀ ਜੌਬ ਤੇ?
ਹਾਂ, ਕੀ ਪਤਾ ਕਾਹਦੀ ਜੌਬ ਤੇ, 30-35 ਹਜ਼ਾਰ ਰੁਪਇਆ ਮਹੀਨੇ ਦਾ ਲੈਣ ਡਈਆਂ। ਉਹ ਤੇ ਗਈਆਂ ਬਾਬੇ ਕੋਲੋਂ, ਮੈਨੂੰ ਉੱਪਰਲੀ ਗੁਆਂਢਣ ਨੇ ਦੱਸਿਆ ਵੀ ਬਾਬੇ ਕੋਲ ਗਈਆਂ ਵਾ, ਉਹਨੇ ਕੀਤਾ ਹੀ ਕੁਛ ਕਾਲਾ ਮਾਲਾ। ਤੇ ਮੈਨੂੰ ਵੀ ਪੈਸੇ ਦੇ, ਮੈਂ ਵੀ ਜਾਣਾ ਵਾ। ਜੇ ਆਪਾਂ ਏਦਾਂ ਹੀ ਰਹੇ ਤੇ ਉਹਨਾਂ ਦੇ ਕਿਤੇ ਤਰੱਕੀਆਂ 'ਚ ਹੋ ਜਾਣਾ ਤੇ ਆਪਾਂ ਥੱਲੇ ਹੋ ਜਾਣਾ ਈ।
ਬਾਬੇ ਨੇ ਲਵਾਇਆ ਜੌਬ?
ਹੋਰ, ਬਾਬੇ ਨੇ ਲਵਾਇਆ। ਬਾਬਾ ਬੜਾ ਵਧੀਆ ਈ, ਤੈਨੂੰ ਨਹੀਂ ਪਤਾ ਬਾਬੇ ਦਾ। ਉਹ ਤੇ ਬਾਬਾ ਪੂਰਾ ਮਾਲੋ ਮਾਲ ਬਾਬਾ ਵਾ। ਤੇ ਤੂੰ ਮੈਨੂੰ ਪੈਸੇ ਦੇ ਬਸ, ਮੈਂ ਜਾਣ ਵਾਲੀ ਬਣਾ, ਟਾਈਮ ਅੱਗੇ ਬਥੇਰਾ ਹੋ ਗਿਆ, ਛੇਤੀ ਕਰ।
ਪੈਸੇ ਦੇ ਕੇ ਦਿੰਦਾ ਜੌਬ?
ਬਾਬੇ ਤੈਨੂੰ ਪਤਾ ਹੁਣ ਪੈਸਿਆਂ ਤੇ ਸਾਰੇ ਕੰਮ ਹੁੰਦੇ, ਪੈਸੇ ਤੋਂ ਬਗੈਰ ਕਿਹੜਾ ਕੰਮ ਹੁੰਦਾ ਦੱਸ ਹੈਂ?
ਚੱਲ ਕੋਈ ਨਹੀਂ ਆ।
ਪੈਸੇ ਦੇ ਮੈਨੂੰ, ਮੈਂ ਜਾਵਾਂ, ਹਨੇਰਾ ਹੁੰਦਾ ਵਾ। ਮੈਂ ਕੋਈ ਕੰਮ ਕੁਮ ਕਰੀਏ, ਆਪਾਂ ਵੀ ਕੋਈ ਆਪਣਾ ਕੰਮ ਕੁਮ ਚਲਾਈਏ ਕਿ ਏਦਾਂ ਹੀ ਜ਼ਿੰਦਗੀ ਕੱਢ ਲੈਣੀ ਆ ਗਰੀਬੀ 'ਚ ਹੀ ਸਾਰੀ ਉਮਰ?
ਨਹੀਂ ਨਹੀਂ, ਉਹ ਤੇ ਹੈ ਆ, ਪਰ ਪਤਾ ਤੇ ਹੋਵੇ ਕੌਣ ਕਿੱਦਾਂ ਵਾ।
ਉਹ ਤੈਨੂੰ ਮੈਂ ਆਣ ਕੇ ਦੱਸ ਦੂੰ ਸਾਰੀ ਸਟੋਰੀ ਹੈ, ਮੈਨੂੰ ਇੱਕ ਵਾਰੀ ਹੋ ਆਉਣ ਦੇ। ਤੂੰ ਮੈਨੂੰ ਪੈਸੇ ਦੇ ਬਸ, ਮੈਂ ਜਾਵਾਂ। ਉਹ ਮੈਂ ਤੈਨੂੰ ਆਣ ਕੇ ਦੱਸ ਦੂੰਗੀ ਸਾਰੀ ਸਟੋਰੀ ਵੀ ਕਿੱਦਾਂ ਕੀ ਆ ਬਾਬਾ ਤੇ ਕੀ ਨਹੀਂ। ਜਿੱਦਾਂ ਮੈਨੂੰ ਗੁਆਂਢਣ ਨੇ ਦੱਸਿਆ ਉਸ ਹਿਸਾਬ ਨਾਲ ਤੇ ਬਹੁਤ ਵਧੀਆ ਵਾ। ਐਂ ਸਾਰੇ ਆਂਦੀ ਜਿਹੜਾ ਵੀ ਆਉਂਦਾ ਵਾ ਵਧੀਆ ਕੰਮ ਕਰਦਾ ਸਾਰਿਆਂ ਦੇ, ਕੋਈ ਨਹੀਂ ਖਾਲੀ ਉਹਦੇ ਦਰ ਤੋਂ ਜਾਂਦਾ। ਤੇ ਆਪਾਂ ਨੂੰ ਥੋੜੀ ਖਾਲੀ ਮੋੜੂਗਾ, ਆਪਾਂ ਨਾਲ ਵੀ ਕੁਛ ਸਵਾਰੂਗਾ ਹੀ।
ਤੇ ਉਹਨੂੰ ਨਾਲ ਖੜੇਂਗੀ?
ਕਿਹਨੂੰ? ਮੈਨੂੰ ਦੱਸਤਾ ਉਹਨੇ, ਐਡਰੈਸ ਲਿਖਤਾ ਵਾ ਮੈਨੂੰ। ਉਹਨੂੰ ਕੀ ਕਰਨ ਨਾਲ ਖੜਨਾ, ਮੈਂ ਇਕੱਲੀ ਚੱਲ ਜਾਣਾ।
ਅੱਛਾ।
ਹੂੰ। ਪੈਸੇ ਦੋ ਮੈਨੂੰ ਛੇਤੀ, ਮੈਨੂੰ ਗੱਲਾਂ 'ਚ ਨਾ ਲਾਓ, ਮੈਨੂੰ ਹਨੇਰਾ ਹੋਣ ਡਿਆ ਵਾ।
ਚੱਲ ਵੇਖ ਲੈ ਫਿਰ, ਤੇਰੀ ਮਰਜ਼ੀ, ਏਦਾਂ ਹਟਣਾ ਤਾਂ ਹੈ ਨਹੀਂ ਤੂੰ, ਪਰ ਏਦਾਂ ਕੰਮਾਂ 'ਚ ਬਚਿਆ ਨਹੀਂ ਕੋਈ ਕਿਸੇ ਕੰਮ ਦਾ।
ਤੂੰ ਮੈਨੂੰ ਬਹੁਤੇ ਲੈਕਚਰ ਨਾ ਸੁਣਾ, ਮੈਨੂੰ ਪੈਸੇ ਦੇ, ਮੈਂ ਜਾਣ ਵਾਲੀ ਬਣਾ।
ਪੈਸੇ ਕਿੰਨੇ ਕੁ ਚਾਹੀਦੇ? ਪੈਸੇ ਥੋੜੇ ਹੀ ਹੋਣੇ ਮੇਰੇ ਕੋਲ ਹੁਣ।
ਹੂੰ।
ਦੇ ਨਾ ਕੁਛ ਤੇ ਦੇ, ਤੈਨੂੰ ਵੀ ਪਤਾ ਹੀ ਆ ਅੱਜ ਮਹਿੰਗਾਈ ਕਿੰਨੀ ਹੋ ਗਈ ਅੱਜ ਕੱਲ।
ਇੰਨੇ ਬੜੇ।
ਇੰਨੇ ਨੂੰ ਮੈਂ ਕੀ ਕਰਾਂ, ਇੰਨਾ ਤੇ ਮੇਰਾ ਕਿਰਾਇਆ ਹੀ ਲੱਗ ਜਾਣਾ, ਦੱਸ ਤੂੰ ਵੀ ਹੱਦ ਹੀ ਕਰਦਾ।
ਤੂੰ ਕਿੰਨੇ ਕੁ ਲੈਣੇ?
ਦੋ ਤਿੰਨ ਨੋਟ ਦੇ ਮੈਨੂੰ 500 500 ਦੇ।
ਆ ਲੈ ਫੜ, ਇੰਨੇ ਕੀ।
ਹੋਰ ਦੇ ਥੋੜੇ ਜੇ, ਮਹਿੰਗਾਈ ਬੜੀ ਅੱਜ ਕੱਲ, ਬਾਬੇ ਤੈਨੂੰ 500 ਦਾ ਮੱਥਾ ਹੀ ਟੇਕ ਕੇ ਜਾਣਾ।
ਓਏ ਆ 2-3 ਹਜ਼ਾਰ ਰੁਪਈਆ ਵਾ।
ਹੋਰ ਨਹੀਂ ਹੈਗੇ?
ਹੋਰ ਨਹੀਂ।
ਹੋਰ ਦੇ ਦੇ, ਪੈਸੇ ਕੋਲ ਚੰਗੇ ਹੁੰਦੇ ਆ।
ਇੰਨੇ ਤੇ ਦੇ ਦਿੱਤੇ ਤੈਨੂੰ, ਹੋਰ ਵੇਖ ਲੈ, ਇਹ ਚ ਹੈ ਨਹੀਂ, ਵੇਖ ਲੈ ਕੁਛ। ਹਾਂ, ਦੇ।
ਚੱਲ ਫਿਰ ਮੈਂ ਜਾਨੀ ਆ, ਚੰਗਾ। ਧਿਆਨ ਰੱਖੀਂ ਮੁੰਡੇ ਦਾ, ਮੁੰਡਾ ਘਰੇ ਹੀ।
ਇਹਨੂੰ ਨਾਲ ਹੀ ਲੈ ਆ ਕੇ।
ਨਹੀਂ ਨਹੀਂ, ਇਹਨੂੰ ਨੀ ਨਾਲ ਖੜਨਾ ਮੈਂ ਨਿਆਣੇ ਨੂੰ, ਤੈਨੂੰ ਪਤਾ ਅਸਰ ਹੁੰਦਾ ਮੁੜ ਕੇ ਨਿਆਣਿਆਂ ਨੂੰ। ਧਿਆਨ ਰੱਖੀਂ ਮੁੰਡੇ ਦਾ, ਇੱਧਰ ਉੱਧਰ ਨਾ ਜਾਵੇ ਨਾਨਾ ਤਾਰਾਂ ਤੂਰਾਂ ਵੱਲ। ਠੀਕ ਆ?
ਚੱਲ ਠੀਕ ਹੈ, ਚੱਲ ਚੰਗਾ। ਇਹਨੂੰ ਦੁੱਧ ਦੱਧ ਪਿਆ ਤਾ ਈ?
ਹਾਂ ਵਧੀਆ, ਠੀਕ ਆ। ਰਹਿ ਪੁੱਤ ਪਾਪਾ ਕੋਲ ਆ, ਪਾਪਾ ਇੱਥੇ ਰਹਿਣਾ, ਇੱਧਰ ਉੱਧਰ ਨਹੀਂ ਜਾਣਾ, ਠੀਕ ਆ? ਮੈਂ ਹੋ ਕੇ ਆਉਣੀ ਆ, ਚੱਲੀ ਕੰਮ ਮੈਂ ਕੇ ਜ਼ਰੂਰੀ।
ਕੁੜੀ।
ਹਨੇਰਾ ਹਨੇਰਾ ਹੀ ਹੋ ਗਿਆ ਬਾਬੇ ਵੱਲ ਜਾਣ ਕਰਕੇ। ਹੁਣ ਲੈ ਤੇ ਆਈ ਆ ਤੇ ਹੁਣ ਫੇਰ ਓਡਾ ਹੀ ਫਿਕਰ, ਫੇਰ ਓਡਾ ਹੀ ਫਿਕਰ ਖੜਾ ਵਾ। ਹੁਣ ਘੱਲਾਂ ਕਿਹਨੂੰ ਦੇਣ ਵਾਸਤੇ? ਬਾਬੇ ਨੇ ਤੇ ਕਿਹਾ ਸੀ 1 ਘੰਟੇ ਦੇ ਅੰਦਰ ਅੰਦਰ ਕਰਨਾ ਵਾ, ਤੇ ਜੇ ਨਾ ਕੀਤਾ ਤੇ ਅਸਰ ਨਹੀਂ ਹੋਣਾ। ਹੁਣ ਕੀ ਕਰਾਂ? ਜੇ ਡਾਇਰੈਕਟ ਗਈ ਤੇ ਉਹਨਾਂ ਮੈਨੂੰ ਵੇਖ ਲਿਆ, ਉਹਨਾਂ ਤੇ ਮੈਨੂੰ ਗੁੱਤੋਂ ਫੜ ਲੈਣਾ, ਜਿੱਡੀਆਂ ਉਹ ਚਲਾਕ ਚੰਟ ਆ। ਹੁਣ ਤੇ ਉਹ ਦੂਜੀ ਤੇ ਜੌਬ ਕਰਦੀ, ਤੇ ਉਹ ਤੇ ਬਹੁਤ ਚੰਟ ਹੋਣੀ, ਪੜ੍ਹੀ ਲਿਖੀ, ਉਹਨੂੰ ਸਾਰਾ ਪਤਾ। ਹੁਣ ਤੇ ਇਹ ਵੀ ਪਤਾ ਹੋਣਾ ਵੀ ਬਾਬੇ ਕੋਲ ਗਈ, ਸ਼ਾਇਦ ਪਤਾ ਲੱਗ ਹੀ ਗਿਆ ਹੋਵੇ ਉਹਨਾਂ ਨੂੰ। ਤੇ ਹੁਣ ਮੈਂ ਕੁਛ ਕਰਦੀ ਆ, ਹੁਣ ਮੈਂ ਸਬਜ਼ੀ ਧਰ ਕੇ ਦਵਾ ਦਵ ਤੇ ਜਾਨੀ ਆ। ਜੇ 1 ਘੰਟੇ ਦੇ ਅੰਦਰ ਅੰਦਰ ਗਈ ਤੇ ਫੇਰ ਹੀ ਅਸਰ ਹੋਣਾ ਵਾ। ਜੇ ਘੰਟੇ ਚੋਂ ਬਾਹਰ ਚਲ ਗਈ ਤੇ ਅਸਰ ਨਹੀਂ ਹੋਣਾ, ਮੇਰਾ 2000 ਰੁਪਈਆ ਮਾਰਿਆ ਜਾਊਗਾ। 2-2.5 ਹਜ਼ਾਰ ਰੁਪਈਆ ਬਾਬੇ ਨੇ ਲੈ ਲਿਆ, 500 ਦਾ ਤੇ ਮੱਥਾ ਹੀ ਟੇਕ ਲਿਆ। ਆਂਦਾ ਤਾਂ ਹੈਗਾ ਸੀ ਸ਼ਰਤੀਆ ਵਾ, ਹੋ ਜਾਊਗਾ ਕੰਮ। ਚੱਲ ਵੇਹਨੀ ਆ ਅੱਗੇ, ਛੇਤੀ ਛੇਤੀ ਸਬਜ਼ੀ ਧਰ ਲਾਂ, ਫਿਰ ਕਰਦੀ ਆ ਕੁਛ, ਵੇਖਦੀ ਆ ਇੱਧਰ ਉੱਧਰ ਹੋਣਗੀਆਂ ਤੇ ਦਵਾ ਦਵ ਬੂਹੇ ਗਾੜੀ ਰੱਖ ਕੇ ਤੇ ਆ ਜਾਊਂਗੀ। ਹੁਣ ਇੰਨੇ ਪੈਸੇ ਲਾਏ ਆ, ਹੁਣ ਕਰਨਾ ਤੇ ਪੈਣਾ ਹੀ ਆ ਕੁਛ। ਲੈ ਸਬਜ਼ੀ ਧਰਾਂ ਛੇਤੀ ਛੇਤੀ, ਅੱਗੇ ਹੀ ਕਿੰਨਾ ਟਾਈਮ ਹੋ ਗਿਆ, ਬਾਬੇ ਵੱਲ ਜਾਣ ਕਰਕੇ ਮੈਂ ਲੇਟ ਹੋ ਗਈ ਆ। ਤੇ ਸਹੀ ਕੀ ਕਰਦੀ ਆ, ਮਾੜਾ ਜਿਹਾ ਝਾਤੀ ਮਾਰਦੀ, ਸਬਜ਼ੀ ਬਾਅਦ ਚੋਂ ਧਰ ਲੂੰਗੀ। ਜਿਹੜੇ ਇੰਨੇ ਪੈਸੇ ਲਾਏ, ਪਹਿਲਾਂ ਉਹ ਤੇ ਕੰਮ ਸਵਾਰ ਲਈਏ। ਕੀ ਕਰਾਂ, ਬੂਹਾ ਤੇ ਇਹਨਾਂ ਦਾ ਖੁੱਲ੍ਹਾ ਵਾ। ਆਹ ਕੁੜੀਆਂ ਨੂੰ ਨਾ ਆਖਾਂ, ਇਹਨਾਂ ਨੂੰ ਨਾ ਮਾਰਾਂ ਆਵਾਜ਼ ਕੁੜੀਆਂ ਨੂੰ। ਨੀ ਕੁੜੀਓ, ਇੱਧਰ ਆਓ ਮਾੜਾ ਜਿਹਾ, ਇੱਧਰ ਆਓ।
ਇੱਧਰ ਆਇਓ ਮੇਰਾ ਪੁੱਤ। ਕੀ ਕਰਨ ਡਈਆਂ ਇੱਥੇ ਤੁਸੀਂ ਬਾਹਰ, ਹੈਂ?
ਕੁਝ ਨਹੀਂ ਆਂਟੀ।
ਇੱਥੇ ਖੇਡਦੀਆਂ ਰਹਿੰਦੀਆਂ ਜੇ ਰੋਜ਼?
ਹਾਂਜੀ।
ਅੱਛਾ, ਤੇ ਉਹ ਉਹਨਾਂ ਪਰਲੇ ਘਰੇ ਜਾਂਦੀਆਂ ਜੇ ਤੁਸੀਂ?
ਹਾਂਜੀ।
ਅੱਛਾ, ਤੇ ਉਧਰ ਜਾਓਗੇ? ਮਾੜਾ ਜਿਹਾ ਕੰਮ ਸੀ ਮੈਨੂੰ।
ਹਾਂਜੀ, ਚੱਲ ਜਾਂਗੇ।
ਹਾਂ, ਤੇ ਪਹਿਲਾਂ ਜਰਾ ਮਾੜਾ ਜਿਹਾ ਵੇਖ ਕੇ ਆਓ ਹਾਂ ਵੀ ਉਹ ਘਰੇ ਹੀ ਨੇ। ਦੱਸਿਓ ਨਾ ਉਹਨਾਂ ਨੂੰ, ਪੁੱਛਿਓ ਨਾ ਕੁਛ ਵੀ, ਚੰਗਾ? ਫਿਰ ਮੈਂ ਚਾਕਲੇਟ ਦਊਂਗੀ। ਚੰਗਾ, ਮੇਰੇ ਕੋਲ ਚਾਕਲੇਟ ਹੈਗੀ ਏ।
ਠੀਕ।
ਠੀਕ ਆ, ਮਾੜਾ ਜਿਹਾ ਵੇਖ ਕੇ ਆਉਣਾ, ਦੱਸਣਾ ਨਹੀਂ ਉਹਨਾਂ ਨੂੰ ਕੁਛ ਵੀ।
ਠੀਕ।
ਠੀਕ ਆ, ਤੁਸੀਂ ਕਿਹਾ ਓਦਾਂ ਹੀ ਖੇਡਦੀਆਂ ਖੇਡਦੀਆਂ ਅਸੀਂ ਆ ਗਈਆਂ, ਜੇ ਤੁਹਾਨੂੰ ਪੁੱਛਣਗੇ ਤੇ। ਮਾੜਾ ਜਿਹਾ ਵੇਖ ਕੇ ਆਇਓ ਆਂਟੀਆਂ ਕੀ ਕਰਨ ਡਈਆਂ। ਚਲ ਜਾਓ ਮੇਰਾ ਪੁੱਤ, ਦੱਸਿਓ ਨਾ ਮੈਂ ਘੱਲਿਆ ਵਾ, ਠੀਕ ਆ ਨਾ? ਮੈਂ ਆਪਣਾ ਗੇਟ ਬੰਦ ਕਰ ਲਾਂ, ਹੋਰ ਭਲਾ ਮੇਰੇ ਪਵਾੜੇ ਪਾਉਂਦੀਆਂ ਹੋਣ ਕਿਤੇ ਦੱਸ ਕੇ ਡਾਇਰੈਕਟ ਹੀ। ਮੈਂ ਚਲ ਬੈਣੀ ਉਡੀਕਦੀ ਆਂ, ਸ਼ਾਇਦ ਵੇਖ ਹੀ ਆਉਣ। ਤੇ ਮੈਂ ਅੱਜ ਸਬਜ਼ੀ ਚੀਰ ਲਵਾਂ ਆਪਣੀ। ਅਜੇ ਤੱਕ ਆਈਆਂ ਹੀ ਨਹੀਂ, ਕਿੰਨਾ ਚਿਰ ਹੀ ਹੋ ਗਿਆ ਘੱਲੀਆਂ ਨੂੰ। ਜਿੰਨਾ ਚਿਰ ਆ ਨਹੀਂ ਜਾਂਦੀਆਂ, ਓਨਾ ਚਿਰ ਮੈਂ ਸਬਜ਼ੀ ਵੀ ਨਹੀਂ ਲੈ ਕੇ ਅੰਦਰ ਜਾ ਸਕਦੀ। ਕੁੜੀਆਂ ਭਾਵੇਂ ਹੋਰ ਹੀ ਦੱਸ ਦੇਣ ਵੀ ਉਹਨੇ ਘੱਲੀਆਂ।
ਆਂਟੀ ਜੀ ਆ ਗਏ।
ਆ ਫੜੇ ਮੂੰਹ ਤੁਹਾਡਾ, ਤੁਹਾਨੂੰ ਮੈਂ ਆਂਟੀ ਦੀਂਹਦੀ ਆ?
ਨਹੀਂ ਦੀਂਹਦੀ।
ਮੈਨੂੰ ਦੀਦੀ ਕਿਹਾ ਕਰੋ, ਆਂਟੀ ਆ ਦੱਸ ਤੁਹਾਨੂੰ ਮੈਂ ਆਂਟੀ ਦੀਂਹਦੀ? ਕਿਤੇ ਨਿਆਣੇ ਵੀ ਨਾ ਅੱਜ ਕੱਲ ਦੇ ਪਤਾ ਨਹੀਂ ਕਿੱਦਾਂ ਦੇ ਹੁੰਦੇ ਜਾਂਦੇ। ਹਾਂ ਦੱਸੋ, ਮੇਰਾ ਕੰਮ ਕਰਕੇ ਆਈਆਂ ਜੇ?
ਇੱਕ ਨਾ ਆਂਟੀ ਲੰਮੇ ਪਈ ਤੇ ਇੱਕ ਸਬਜ਼ੀ ਚੀਰਨ ਡਈ ਆ।
ਅੱਛਾ।
ਉਹਨਾਂ ਨੇ ਸਾਨੂੰ ਨਹੀਂ ਵੇਖਿਆ।
ਨਹੀਂ ਵੇਖਿਆ?
ਨਹੀਂ।
ਤੇ ਦੱਸਿਆ ਤੇ ਨਹੀਂ ਕਿਤੇ ਉਹਨੇ ਘੱਲਿਆ ਵਾ?
ਨਹੀਂ, ਨਹੀਂ।
ਹੋਰ ਨਾ ਮੇਰੇ ਜੁੰਡੇ ਨਾ ਪਟਾਉਂਦੀਆਂ ਹੋਈਓ।
ਨਹੀਂ।
ਦੱਸਿਆ ਨਹੀਂ ਨਾ? ਚੱਲ ਠੀਕ ਆ। ਤੇ ਇੱਕ ਮੇਰਾ ਹੋਰ ਕੰਮ ਕਰ ਦੋ ਮਾੜਾ ਜਿਹਾ।
ਜੀ।
ਇੱਥੇ ਬਹੋ ਮਾੜਾ ਜਿਹਾ, ਇੱਥੇ ਬਹੋ। ਮੇਰਾ ਇੱਕ ਕੰਮ ਕਰ ਦੋ ਦੋਵੇਂ ਜਾਣੀਆਂ, ਹੈ ਨਾ? ਉਹਨਾਂ ਦਾ ਸਮਾਨ ਸੀ ਥੋੜਾ ਜਿਹਾ ਇੱਧਰ।
ਹਾਂਜੀ।
ਠੀਕ ਆ ਨਾ? ਤੇ ਉਹ ਉਹਨਾਂ ਦੇ ਬੂਹੇ ਅਗਾੜੀ ਰੱਖ ਕੇ ਆਉਣਾ ਵਾ।
ਠੀਕ।
ਰੱਖ ਆਓਗੀਆਂ ਨਾ?
ਹਾਂਜੀ।
ਤੇ ਉਹਨਾਂ ਨੂੰ ਦੱਸਿਓ ਨਾ ਵੀ ਮੈਂ ਘੱਲਿਆ ਵਾ। ਠੀਕ ਆ ਨਾ? ਉਹਨਾਂ ਨੂੰ ਦੱਸਣਾ ਨਹੀਂ, ਉਹ ਸਰਪ੍ਰਾਈਜ਼ ਆ ਉਹਨਾਂ ਵਾਸਤੇ, ਠੀਕ ਆ?
ਠੀਕ ਆ।
ਤੇ ਚੁੱਪ ਕਰਕੇ ਰੱਖ ਕੇ ਤੇ ਪਿਛਾਂਹ ਮੁੜ ਆਉਣਾ।
ਠੀਕ।
ਅੰਦਰ ਨਹੀਂ ਜਾਣਾ ਉਹਨਾਂ ਦੇ। ਜੇ ਉਹਨਾਂ ਦੇ ਕੋਈ ਵੇਖ ਵੀ ਲਊਗਾ ਨਾ, ਤੇ ਚੁੱਪ ਕਰਕੇ ਪਿਛਾਂਹ ਆ ਜਿਓ, ਦੱਸਿਓ ਨਾ, ਠੀਕ ਆ ਨਾ? ਤੈਨੂੰ ਮੈਂ ਚਾਕਲੇਟ ਦਊਂਗੀ, ਫਿਰ ਪੈਕਟ ਲਿਆ ਕੇ ਦਊਂ ਕੈਂਡੀਆਂ ਦਾ। ਖਾਣੀਆਂ ਨੇ ਕੈਂਡੀਆਂ? ਕੈਂਡੀਆਂ ਖਾਣੀਆਂ ਨੇ? ਪਸੰਦ ਆ ਨਾ ਕੈਂਡੀਆਂ? ਕਿਹੜੀਆਂ ਚਾਕਲੇਟ, ਕਿਹੜੀਆਂ ਕੈਂਡੀਆਂ ਪਸੰਦ ਆ?
ਚਾਕਲੇਟ
ਵਾਲੀ। ਹਾਂ, ਮੈਂ ਚਾਕਲੇਟ ਵਾਲੀਆਂ ਕੈਂਡੀਆਂ ਲਿਆ ਕੇ ਦਊਂ ਆਪਣੇ ਪੁੱਤ ਨੂੰ। ਜਾਓ ਮੇਰਾ ਪੁੱਤ, ਮੈਂ 1 ਮਿੰਟ ਰੁਕ ਕੇ ਮੈਂ ਸਮਾਨ ਲੈ ਕੇ ਆਈ, ਠੀਕ ਹੈ? ਇੱਥੇ ਬਹਿ ਜਾਓ, ਮੈਂ ਸਮਾਨ ਲੈ ਕੇ ਆਉਣੀ। ਚੰਗਾ ਵਧੀਆ ਈ ਆ, ਕੁੜੀਆਂ ਮਿਲ ਗਈਆਂ ਈ, ਹੋਰ ਕੀ ਚਾਹੀਦਾ ਮੈਨੂੰ? ਵਾਹ ਵਧੀਆ। ਬੈਠੀਆਂ ਪੁੱਤ, ਇੱਥੇ ਰਹੋ ਚੰਗਾ, ਮੈਂ ਆਉਣੀ, ਸਮਾਨ ਲੈ ਆਵਾਂ। ਹੋਰ ਕੀ ਚਾਹੀਦਾ ਮੈਨੂੰ? ਆਹ ਵਧੀਆ ਈ ਸਗੋਂ, ਆਹ ਵਧੀਆ ਈ ਸਗੋਂ, ਸਾਰਿਆਂ ਨਾਲੋਂ ਵਧੀਆ ਈ। ਇਹਨਾਂ ਜਵਾਕੜੀਆਂ ਜਿਹੀਆਂ ਕੋਲੋਂ ਕੰਮ ਕਰਾ ਲੈਨੀ। ਬਾਬਾ ਤੇ ਆਂਦਾ ਸੀ ਘੰਟੇ ਚ ਕਰਨਾ। ਆ ਲੋ, ਆ ਮੇਰਾ ਪੁੱਤ ਫੜ ਲਓ, ਦੋਵੇਂ ਹੈਂਡ ਚ ਨਾ ਘੁੱਟ ਕੇ ਫੜਨਾ ਵਾ। ਤੇ 2000 ਨੂੰ ਪਾਣੀ ਨਾ ਫੇਰ ਕੇ ਆ ਜਾਇਓ ਮੇਰੇ ਨੂੰ। ਹਾਂ, ਇਹ ਨਾ ਸੁੱਟਣਾ ਨਹੀਂ ਰਾਹ ਚ, ਠੀਕ ਆ ਨਾ? ਤੇ ਜੇ ਤੁਹਾਨੂੰ ਕੋਈ ਵੇਖ ਲੂਗਾ ਤੇ ਫਿਰ ਵਾਪਸ ਆ ਜਿਓ। ਤੇ ਉਹਨਾਂ ਦੇ ਬੂਹੇ ਅਗਾੜੀ ਰੱਖ ਕੇ ਤੇ ਆਉਣਾ ਵਾ।
ਠੀਕ।
ਠੀਕ ਆ? ਤੇ ਉਹਨਾਂ ਦੇ ਅੰਦਰ ਨਹੀਂ ਜਾਣਾ, ਕੋਈ ਵੇਖ ਨਾ ਲਵੇ ਤੁਹਾਨੂੰ, ਠੀਕ ਆ? ਤੇ ਜਾਓ ਮੇਰਾ ਕੰਮ ਕਰਕੇ ਆਓ, ਛੇਤੀ ਆਣ ਕੇ ਮੈਨੂੰ ਦੱਸਣਾ ਵੀ ਆ।
ਠੀਕ।
ਘਰੇ ਨਾ ਚੱਲ ਜਿਓ ਆਪਣੇ। ਤੇ ਨਾਲ ਦੂਜੀ ਗੱਲ, ਆਪਣੇ ਘਰੇ ਨਹੀਂ ਦੱਸਣਾ ਕਿ ਮੈਂ ਤੁਹਾਨੂੰ ਇੱਧਰ ਆਹ ਵਾਲਾ ਕੰਮ ਕਰਾਇਆ ਵਾ, ਠੀਕ ਆ? ਉਹਨਾਂ ਦਾ ਸਮਾਨ ਆ ਪੁੱਤ, ਉਹਨਾਂ ਦਾ ਸਮਾਨ ਆ। ਤੈਨੂੰ ਪਤਾ ਨਾ, ਉਹਨਾਂ ਦਾ ਸਮਾਨ ਉਹਨਾਂ ਦੇ ਘਰੇ ਦਈਦਾ ਵਾ। ਚੱਲ ਜਾਓ, ਛੇਤੀ ਆ ਜਾਇਓ, ਮੈਂ ਇੱਥੇ ਉਡੀਕਣ ਡਈ ਤੁਹਾਨੂੰ।
ਉਹਨਾਂ ਦੇ ਬੂਹੇ ਅਗਾੜੀ ਰੱਖ ਗਿਆ।
ਮੈਂ ਸੱਚੀ ਰਾਤੀ
ਲਿਆ ਮੈਂ ਤੇ ਸਬਜ਼ੀ ਚੀਰਾਂ।
ਮੈਂ ਬੋਝੇ
ਗਈਆਂ ਤੇ ਹੈਗੀਆਂ, ਵੇਹਨੀ ਆ ਕਿਤੇ ਕਰਕੇ ਆਉਂਦੀਆਂ ਕੰਮ ਤੇ ਨਹੀਂ ਜੇ ਕਰ ਫਿਰ ਤੇ ਸਾਰਿਆਂ ਨੂੰ ਵਧੀਆ, ਫਿਰ ਤੇ ਘੰਟੇ 'ਚ ਲੜੀਆਂ ਹੀ ਲੈ ਆਓ। ਸਵੇਰ ਨੂੰ ਜੂੰਡੇ ਜੂੰਡੀ ਹੋ ਜਾਣੀਆਂ, ਮੈਨੂੰ ਹੋਰ ਕੀ ਚਾਹੀਦਾ। ਮੈਂ ਤਮਾਸ਼ਾ ਵੇਖੂੰ, ਇਹੋ ਕੁਛ ਤੇ ਮੈਂ ਭਾਲਦੀ ਆਂ। ਆ ਗਈਆਂ ਜੋ?
ਹਾਂਜੀ।
ਆ ਜਾਓ। ਹਾਂ, ਕੀ ਕਰਕੇ ਆਈਆਂ?
ਹਾਂ, ਰੱਖ ਆਈ ਆਂ।
ਦੇ ਬੂਹੇ ਗਾੜੀ
ਰੱਖ ਆਈ ਜੋ? ਵੇਖਿਆ ਤੇ ਨਹੀਂ ਕਿਸੇ ਨੇ?
ਨਹੀਂ।
ਤੇ ਚੱਲ ਜਾਓ ਹੁਣ ਖੇਡੋ ਜਾ ਕੇ, ਤੇ ਆਪਣੇ ਘਰੇ ਨਹੀਂ ਜਾ ਕੇ ਦੱਸਣਾ, ਠੀਕ ਆ?
ਠੀਕ।
ਫਿਰ ਮੈਂ ਚੀਜ਼ੀ ਨਹੀਂ ਦੇਣੀ। ਮੈਂ ਜਾਣਾ ਅੱਡੇ ਤੇ ਚੱਲੀ ਮੈਂ ਐਕਟਿਵਾ ਲੈ ਕੇ ਤੇ ਚੀਜ਼ੀ ਲੈ ਕੇ ਆਊਂ ਤੁਹਾਡੇ ਲਈ।
ਠੀਕ।
ਕਿੰਨੀਆਂ ਕਿੰਨੀ ਦੋ ਦੋ ਚਾਕਲੇਟਾਂ ਲੈ ਕੇ ਆਉਂਗੀ, ਠੀਕ ਆ?
ਠੀਕ।
ਚੱਲ ਜਾਓ ਖੇਡੋ, ਠੀਕ ਆ ਨਾ? ਦੱਸਣਾ ਨਹੀਂ ਕਿਸੇ ਨੂੰ, ਜੇ ਦੱਸਿਆ ਨਾ ਫਿਰ ਮੈਂ ਜੂੰਡੇ ਪਟਾ ਲੂੰਗੀ, ਗਲ ਘੋਟ ਦੇਣਾ ਤੁਹਾਡੇ ਦੋਵਾਂ ਦਾ।
ਯਾਰ ਮੇਰੇ ਤੋਂ ਹੀ।
ਦੰਦ ਜੇ ਨਾ ਕੱਢੋ, ਚੁੱਪ ਕਰਕੇ ਤੇ ਖੇਡੋ ਗਲੀ 'ਚ। ਨਹੀਂ ਤੇ ਭਜਾ ਦੇਣੀ ਆ ਗਲੀ 'ਚ ਜੇ ਕਿਤੇ ਨੂੰ ਦੱਸ ਦੁੱਸ ਦਿੱਤਾ ਤੇ। ਚੱਲ ਮੈਂ ਤੇ ਹੋ ਗਈ ਹੁਣ ਟੈਨਸ਼ਨ ਫ੍ਰੀ, ਹੁਣ ਆਰਾਮ ਨਾਲ ਸੌਂਨੀ ਆ। ਹੁਣ ਜਾਊਂ ਸਵੇਰੇ ਤਮਾਸ਼ਾ ਵੇਖਣ, ਸਵੇਰੇ ਪਤਾ ਲੱਗੂ ਕੀ ਬਣਦਾ, ਹੁੰਦਾ ਬਾਬੇ ਦਾ ਅਸਰ ਕਿ ਨਹੀਂ ਹੁੰਦਾ। ਚੱਲ ਹੁਣ ਆਰਾਮ ਨਾਲ ਸੌਂਨੀ ਆ, ਕਮ ਸੇ ਕਮ ਫਿਕਰ ਤੇ ਲੱਥਾ ਮੇਰਾ। ਨਹੀਂ ਤਾਂ ਸਵੇਰ ਦੀ ਟੈਨਸ਼ਨ ਲੱਗੀ, ਕਿਤੇ ਸਿਰ ਪੀੜ ਹੋਣ ਡਿਆ, ਕਿਤੇ ਦਿਮਾਗ ਅੱਧਾ ਹੋ ਗਿਆ ਮੇਰਾ ਸੋਚ ਸੋਚ ਕੇ ਕਿ ਕੀ ਬਣੂ ਇਹਨਾਂ ਦਾ। ਇਹ ਤੇ ਐ ਜੌਬ ਤੇ ਲੱਗ ਗਈਆਂ ਵਾ, ਇਹ ਤੇ ਸ਼ਾਹੂਕਾਰ ਬਣ ਜਾਣਾ ਤੇ ਅਸੀਂ ਇੱਥੇ ਰਹਿ ਜਾਣਾ। ਹੁਣ ਚੱਲ ਕੋਈ ਨਹੀਂ, ਟੈਨਸ਼ਨ ਫ੍ਰੀ, ਹੁਣ ਸਵੇਰੇ ਲੱਗਦਾ ਪਤਾ ਕੀ ਬਣਦਾ। ਹੁਣ ਸਵੇਰੇ ਤਮਾਸ਼ਾ ਵੇਖਣ ਜਾਊਂ, ਮੈਂ ਸੌਂਦੀ ਆਰਾਮ ਨਾਲ। ਚਲੋ ਮੈਂ ਸੌਵਾਂ ਏਸੀ ਲਾ ਕੇ।